ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸੇ ਤਾਂ ਹੋਰ ਸੁਣਾਓ। ਤਾਂ ਬਾਕੀ ਤੁਹਾਨੂੰ ਅੱਗੇ ਤੋਂ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਊ ਵੀ ਅੱਜ ਫੇਰ ਜਿਹੜੀ ਵੀਡੀਓ ਇੱਕ ਮੱਝ ਦੀ ਲੈ ਕੇ ਆਏ ਆ ਜੀ। ਤਾਂ ਸਾਡੇ ਪਿੰਡ ਹੀ ਆ ਢਿਪਾਲੀ ਤੇ ਸਾਡੇ ਗਮਾਂਡ ਦੇ ਵਿੱਚ ਹੀ ਆ ਤਾਂ ਇੰਦਰ ਕੋਲੇ। ਤਾਂ ਤੁਹਾਨੂੰ ਸਾਰੀ ਡਿਟੇਲ ਵੀ ਦੱਸਾਂਗੇ, ਕਿਉਂਕਿ ਅੱਗੇ ਵੀ ਇੱਕ ਦੋ ਨਾ ਜਿਹੜੀਆਂ ਜਿਵੇਂ ਤੋਕੜ ਮੈਸਾਂ ਨਾਲ ਲੈ ਆਂਦੀਆਂ ਚੰਗੀਆਂ, ਜਦੋਂ ਗੱਭਣ ਹੋ ਜਾਂਦੀਆਂ ਇੱਕ ਦੋ ਕੱਢਤੀਆਂ, ਐਦਾਂ ਮਤਲਬ ਪਹਿਲਾਂ ਤੋਂ ਇਹ ਦੋ ਚਾਰ ਪਸ਼ੂ ਪਾਲਦਾ ਰਹਿੰਦਾ। ਤਾਂ ਉਹੀ ਅੱਜ ਇੱਕ ਝੋਟੀ ਸੀ, ਸੋਹਣੀ ਆ ਮੱਝ, ਤਾਂ ਉਹਦੇ ਬਾਰੇ ਵੀ ਡਿਟੇਲ ਵਿੱਚ ਗੱਲ ਕਰਾਂਗੇ। ਤਾਂ ਬਾਕੀ ਇੱਕ ਦੋ ਤੁਹਾਨੂੰ ਹੋਰ ਵੀ ਵੈਸੇ ਫਾਰਮ ਦੀ ਝਾਤ ਵੀ ਮਰਵਾਵਾਂਗੇ। ਇਹ ਫਾਰਮ ਹੈ ਹੁਣ ਛੋਟਾ ਗਾ, ਅਗਲੇ ਸਾਲਾਂ ਤੱਕ ਇਹ ਵੀ ਥੋੜ੍ਹਾ ਜਿਹਾ ਵੱਡਾ ਹੋ ਜਾਣਾ, ਕਿਉਂਕਿ ਇੱਧਰ ਦੋ ਕਨਾਲਾਂ ਜ਼ਮੀਨ ਦੀਆਂ ਪਈਆਂ, ਜਿੱਥੇ ਆਪਣੀ ਪਹੀ ਮੁੜਦੀ ਆ ਉੱਥੇ ਇੰਦਰ ਦੀ, ਤਾਂ ਉੱਥੇ ਤਾਂ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਫਾਰਮ ਬਣਾ ਰਹੇ ਆ। ਠੀਕ ਹੈ, ਕਹਿੰਦੇ ਹੁੰਦੇ ਜਿੰਨਾ ਫਾਰਮ ਬਣਨਗੇ ਤਾਂ ਆਪਾਂ ਨੂੰ ਉਨਾ ਹੀ ਜ਼ਿਆਦਾ ਫਾਇਦਾ ਅਤੇ ਉਨਾ ਹੀ ਆਪਣਾ ਜਿਹੜਾ ਇੱਕ ਆ ਇੱਕ ਆਪਣੀ ਜਿਵੇਂ ਹੁਣ ਆਪਣੇ ਨਾਲ ਸਾਰੇ ਭਰਾ ਜੁੜੀ ਜਾਂਦੇ ਆ ਬਫੈਲੋ ਫਾਰਮ ਐਸੋਸੀਏਸ਼ਨ ਨਾਲ। ਇਹ ਐਸੋਸੀਏਸ਼ਨ ਆਪਾਂ ਉਵੇਂ ਨਹੀਂ ਜੋੜੀ ਵੀ ਇੱਕ ਮੇਲਾ ਕਰਾਉਣਾ, ਨਹੀਂ। ਇਹ ਜਿਵੇਂ ਮਾ ਅਮਰੀਕਾ ਆਸਟ੍ਰੇਲੀਆ ਦੀਆਂ ਇੰਟਰਵਿਊਆਂ ਸੁਣ ਕੇ ਦੇਖੋ, ਉਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਪੰਜ ਪੰਜ ਛੇ ਛੇ ਹਜ਼ਾਰ ਬੰਦੇ ਦੀ ਹਰ ਐਸੋਸੀਏਸ਼ਨ ਬਣੀ ਵੀ ਆ, ਉਹਦੇ ਵਿੱਚ ਉਹ ਆਪਦਾ ਜਿਹੜਾ ਮਾਰਕੀਟ ਆ, ਆਪਦਾ ਸਮਾਨ ਹੈ, ਭਾਵੇਂ ਦੀ ਉਹ ਖੇਤੀ ਕਰਦੇ ਆ, ਭਾਵੇਂ ਦੀ ਕੁਛ ਹੋਰ ਕਰਦੇ ਆ, ਉਹਦਾ ਰੇਟ ਉਹ ਆਪ ਤੈਅ ਕਰਦੇ ਆ। ਆਪਾਂ ਵੀ ਯਕੀਨਨ ਆਪਣੀ ਸੰਸਥਾ ਦੇ ਵਿੱਚ ਇੱਦਾਂ ਦੀ ਇੱਕ ਬਫੈਲੋ ਮਿਲਕ ਦੀ ਮਤਲਬ ਜਿਹੜੀ ਸਿਸਟਮ ਬਣ ਬਣਨਾ ਉੱਠਣਾ ਗਾ ਸਿਸਟਮ, ਕਾਫੀ ਬੰਦੇ ਆਪਾਂ ਨੂੰ ਹਾਂ ਕਰ ਰਹੇ ਆ ਵੀ ਅਸੀਂ ਤੁਹਾਡੇ ਨਾਲ ਜੁੜਦੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਰਲ ਕੇ ਤਾਂ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਆਪਾਂ ਜੇ ਛੇ ਹਜ਼ਾਰ ਬੰਦਾ ਛੇ ਹਜ਼ਾਰ ਆਪਾਂ ਮੈਂਸ ਦਾ ਦੁੱਧ ਅਤੇ ਪੈਦਾ ਕਰਦੇ ਹਾਂ, ਅਤੇ ਆਪਣਾ ਜਿਹੜਾ ਰੇਟ ਹੋਊਗਾ ਉਹ ਮੱਝ ਦਾ ਆਪਦਾ ਹੋਊਗਾ। ਜਦੋਂ ਕੋਈ ਵੀ ਫਰਮ ਬਣ ਜੇ, ਕੰਪਨੀ ਬਣ ਜੇ ਦੁੱਧ ਦੀ, ਫਿਰ ਆਪਾਂ ਆਪਦੇ ਹਿਸਾਬ ਦੇ ਨਾਲ ਉਹ ਦੁੱਧ ਦੇ ਸਕਦੇ ਹਾਂ। ਤਾਂ ਕੀ ਹਾਲ ਆ ਚਾਚਾ, ਕਾਇਮ ਹੈ?
ਠੀਕ ਹੈ ਜੀ।
ਹੋ ਠੀਕ ਹੈ। ਤੇ ਹੋਰ ਫਿਰ ਸੇਬੂ ਸਿੰਘ ਤੇ ਸੇਬੂ ਦੱਸਦਾ ਕੋਈ ਗੁਰ ਗੁਰ ਬਰੀਡਿੰਗ ਦੇ ਬਰੀਡਿੰਗ ਦੇ ਸੇਬੂ ਦੱਸਦਾ ਗੁਣ ਕਿ ਨਹੀਂ ਦੱਸਦਾ?
ਜਮਾ ਓਕੇ। ਹੈ ਆ ਆ ਦੇਖ, ਅਸੀਂ ਜਦੋਂ ਲਿਆਂਦੀਆਂ ਪਹਿਲਾਂ, ਇਹਨਾਂ ਨੇ ਤਿੰਨ ਚਾਰ ਮੱਝਾਂ ਲਿਆਂਦੇ ਤੋਕੜਾਂ ਪੂਰੀਆਂ ਚੰਗੀਆਂ ਲਿਆਂਦੀਆਂ, ਪੂਰੀਆਂ ਚੰਗੀਆਂ ਲਿਆਂਦੀਆਂ।
ਹਾਂ, ਓਕੇ, ਇੱਧਰ ਨੂੰ ਆਓ, ਇੱਧਰ ਧੁੱਪ ਦੇ ਸਾਂ ਜੀ ਵੱਜਦੀ ਆ। ਅੱਛਾ, ਉਦੋਂ ਨੂੰ ਤੋਕੜਾਂ ਲੈ ਆਉਣਾ ਚੱਕ ਦੋ, ਹੈ ਨਾ?
ਤੋਕੜਾਂ ਵਧੀਆ ਗੱਭਣਾਂ ਲਿਆਉਂਦਾ,
ਤੋਕੜਾਂ ਗੱਭਣਾ ਚੈੱਕ ਕਰਾ ਕੇ।
ਠੀਕ ਹੈ, ਚੈੱਕ ਕਰਵਾ ਕੇ
ਚੰਗੇ ਦੁੱਧ ਵਾਲੀਆਂ ਚੰਗੇ।
ਹਾਂ
ਚੰਗੇ ਦੁੱਧ ਵਾਲੀਆਂ। ਤਾਂ ਜੇ ਆਪਾਂ ਗੱਲ ਕਰੀਏ ਹੁਣ ਆਪਾਂ ਜਿਹੜੀ ਆਹ ਝੋਟੀ ਦਿਖਾਉਣੀ ਆ ਆਪਾਂ ਭਰਾਵਾਂ ਨੂੰ, ਹਨਾ, ਤਾਂ ਇਹ ਆਪਾਂ ਕਿੰਨੇ ਦੁੱਧ ਵਾਲੀ ਲਿਆਂਦੀ ਸੀ ਤੇ ਕਦੋਂ ਲਿਆਂਦੀ ਸੀ ਇਹ?
ਇਹ ਸਾਢੇ ਚਾਰ ਮਹੀਨੇ ਦੀ ਗੱਭ ਚੈੱਕ ਕਰਾ ਕੇ ਲਿਆਂਦੀ ਸੀ ਤੇ ਤੇਰਾਂ ਕਿਲੋ ਦੁੱਧ ਸੀ ਇਹਦੇ ਥੱਲੇ,
ਓਕੇ, ਤੇਰਾਂ ਕਿਲੋ ਦੁੱਧ ਸੀ, ਸਾਢੇ ਚਾਰ ਮਹੀਨੇ ਦੀ ਆਪਾਂ ਚੈੱਕ ਕਰਾ ਕੇ ਲਿਆਏ ਸੀਗੇ।
ਹਾਂ, ਚੈੱਕ ਕਰਾ ਕੇ ਲਿਆਂਦੇ, ਤੇਰਾਂ ਕਿਲੋ ਦੁੱਧ ਮਿਣ ਕੇ ਲਿਆਂਦੇ ਸੀ।
ਚੈੱਕ ਕਰਾ ਕੇ ਲਿਆਇਆ।
ਠੀਕ ਹੈ। ਤੇ ਚਾਚਾ ਹੁਣ ਦਿਨ ਕਿੰਨੇ ਰਹਿ ਗਏ ਸੂਣ ਚ ਇਹਦੇ?
ਹੁਣ ਇਹ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣੇ, ਜਾਣੀ ਕਿ ਦਿਨ ਹਜੇ ਤਾਂ ਸੱਤ ਦਿਨ ਪਏ, ਹਫ਼ਤਾ ਪਿਆ।
ਹੁਣ ਤਾਂ ਛੇ ਸੱਤ ਦਿਨ ਪਿਆ।
ਹਾਂ,
ਤਾਂ ਇਹਦਾ ਆਪਾਂ ਦਿਖਾਈਏ ਖੋਲ ਕੇ। ਲਓ ਜੀ, ਹਜੇ ਤਾਂ ਬਾਕੀ ਆਰਡਰ ਊਡਰ ਦੇ ਹਜੇ ਤਾਂ ਕਾਫੀ ਬਲ ਬੁਲ ਪਏ ਆ, ਹਜੇ ਤਾਂ ਕਹਿੰਦਾ ਟਾਈਮ ਪਿਆ ਤੇ ਇਹਨੇ ਆਰਡਰ ਤਾਂ ਹਜੇ ਬਣਾਈ ਲੈਣਾ। ਤਾਂ ਖੋਲ ਸੇਬੂ, ਦਵਾ ਗੇੜਾ ਜਿਹੜੇ ਪਾਸੇ
ਉਹ ਮੋਟਰਸਾਈਕਲ ਪਾਸੇ ਕਰੀ ਮਾੜੀ, ਡਰਦੀ ਆ,
ਮੋਟਰਾਂ ਭਾਈ ਦੇ ਥੋੜਾ ਉੱਪਰ ਡਰਦੀ ਹੈ ਮਾੜਾ ਜਿਹਾ।
ਜੇ ਭੱਜਣ ਲੱਗੀ ਬਸ ਉੱਥੇ ਹੀ ਮੋੜ ਕੇ ਪਰਲੀਆਂ ਪਾਈਪਾਂ 'ਚ ਬਾੜ ਲਈ, ਯਾਨੀ ਕਿ ਉਹੀ ਗੱਲ ਆ ਵੀ ਡਰਾਈ ਨਾ ਕਾਹਨੂੰ ਆਪਾਂ ਉਹ ਕਰਨਾ, ਹਨਾ।
ਕਾਰੇ ਮਾਰਦੀ ਆ ਭੈਣ ਜੀ।
ਬਾਕੀ ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ, ਹਨਾ।
ਸੋਹਣੀ
ਸੋਹਣੀ ਹੈ ਜੀ, ਘਰੇਲੂ ਮੱਝ ਹੈ। ਤਾਂ ਜਿਹੜੇ ਵੀ ਭਰਾ ਨੇ ਤਾਂ ਇੱਕ ਵਾਰੀ ਚਾਚੇ ਦਾ ਨੰਬਰ ਬੋਲੀ, ਮੈਂ ਜ਼ਿਆਦਾ ਤੇਰੇ ਮੂੰਹ ਜ਼ਬਾਨੀ।
ਕਰਤਾ ਓਏ। ਇਹ ਹੈਗਾ ਚੁਰਾਨਵੇਂ ਛੇ ਪੰਤਾਲੀ ਤਰਤਾਲੀ ਸੱਤ ਸੌ ਦੋ।
ਚੁਰਾਨਵੇਂ ਛੇ ਸੌ ਪੰਤਾਲੀ ਕਿੰਨਾ? ਤਰਤਾਲੀ ਸੱਤ ਸੌ ਦੋ।
ਹਾਂ, ਇੱਕ ਨੰਬਰ ਹੋਰ ਆ, ਉਹ ਤੈਨੂੰ ਮੈਂ ਕੱਟ ਕੇ ਲਿਖਾ ਦਿੰਦਾ।
ਉਹ ਵੀ ਕੱਢ ਕੇ ਹਾਂ ਦੇ ਦੇਣਾ। ਇਹ ਨੰਬਰ ਵੀ ਮਿੱਤਰੋ, ਤਾਂ ਤੁਸੀਂ ਇਹ ਨੰਬਰ ਤੇ ਕਨੈਕਟ ਕਰ ਸਕਦੇ ਆ ਬਾਈ। ਤਾਂ ਕਨੈਕਟ ਉਹੀ ਕਰੋ ਤੇ ਜਿਹੜੇ ਭਰਾ ਨੂੰ ਲੱਗਦੇ ਆ ਚੰਗੇ, ਤਾਂ ਉਹ ਤੁਸੀਂ ਕਨੈਕਟ ਕਰੋ। ਇਹ ਉੱਥੇ ਜਾਊ ਦੂਜੀਆਂ ਮੈਸਾਂ ਕੋਲ ਹੀ ਜਾਣ ਦੇ, ਜਾਣ ਦੇ, ਕੋਈ ਨਾ ਸੇਬੂ। ਲੈ ਹੁਣ ਲੈ ਚੱਲ, ਹੁਣ ਬੰਨਦੇ, ਹੁਣ ਹੌਲੀ ਜਾਊਗੀ ਆਪੇ।
ਆ ਦੂਜੇ ਮੈਂ ਸਕਲ ਤੇ ਉਹ ਕਰਦੀ ਆ, ਬਾਹਰ ਖੜੀਆਂ ਨੇ।
ਬਿਲਕੁਲ, ਇੱਕ ਤਾਂ ਜੀ ਮੈਸਾਂ ਬਾਹਰ ਖੜੀਆਂ, ਇੱਕ ਕੱਲੀ ਖੜੀ ਹੈ। ਤਾਂ ਸੇਬੂ ਵੀ, ਸੇਬੂ ਤੋਂ ਵੀ ਡਰਦੀ ਹੈ ਤੇ ਨਾਲ ਚੱਲ ਆਪਾਂ ਤੋਂ ਤਾਂ ਡਰਦੀ ਹੈ। ਬੰਨਦੇ ਬੰਨਦੇ ਸੇਬੂ ਬੰਨਦੇ, ਅੱਜ ਵੀ ਕਰੂ। ਲੈ ਚੱਲ ਬਸ, ਬੰਨਦੇ ਬੰਨਦੇ।
ਬਾਹਰ ਹੁੰਦੀ ਸੀ ਨਾ, ਦੇਖੋ ਤਾਂ ਜਾਂਦੀ ਆ ਬਾਹਰ ਤਾਂ।
ਬਿਲਕੁਲ ਜੀ, ਉਹ ਫਿਰ ਮਾਸੀ ਦੂਜੇ ਪਸ਼ੂਆਂ ਦਾ ਕਰਕੇ ਭੱਜਦਾ ਨਾ ਪਸ਼ੂ।
ਅੱਧੇ ਪਸ਼ੂ ਬਾਹਰ ਖੜੇ ਨਾ, ਅੱਧੇ ਅੰਦਰ ਖੜੇ ਆ।
ਹੂੰ ਲਓ ਜੀ ਬਾਈ, ਬੰਨਤੀ।
ਹੂੰ ਰਾਤ ਫੋਨ ਹੀ ਬੰਦ ਹੋ ਗਿਆ, ਨਹੀਂ ਤਾਂ ਫੋਨ ਦਾ ਰਾਤ ਲਾਈ ਜਾਂਦੇ ਉਹਨਾਂ ਨੂੰ ਅੱਠ ਵਜੇ ਤੱਕ। ਆਹ ਫੋਨ ਆਈ ਜਾਂਦਾ ਨਾਲ ਦਾ ਨਾ ਅੱਠ ਵਜੇ।
ਲਓ ਜੀ, ਕਰੋ ਚੈੱਕ। ਕਨੈਕਟਰ ਨੰਬਰ ਦੂਜਾ ਵੀ ਕੱਢ ਕੇ ਬੋਲੀ। ਹਾਂਜੀ, ਲਓ ਜੀ, ਦੂਜਾ ਨੰਬਰ ਵੀ ਲਿਖੋ, ਛਿਹੱਤਰ
ਛਿਹੱਤਰ ਪੰਜ ਸੌ ਅੱਸੀ
ਛਿਹੱਤਰ ਪੰਜ ਸੌ ਅੱਸੀ
ਚੌਦਾਂ ਦੋ ਸੌ ਛੱਤੀ।
ਚੌਦਾਂ ਦੋ ਸੌ ਸੱਤੀ।
ਹਾਂ, ਛਿਹੱਤਰ ਪੰਜ ਸੌ ਅੱਸੀ ਚੌਦਾਂ ਦੋ ਸੌ ਛੱਤੀ।
ਦੂਜਾ ਵੀ ਦੁਬਾਰੇ ਬੋਲ।
ਉਹ ਹੈਗਾ ਚੁਰਾਨਵੇਂ ਛੇ ਪੰਤਾਲੀ
ਚੁਰਾਨਵੇਂ ਛੇ ਸੌ ਪੰਤਾਲੀ ਤਰਤਾਲੀ ਸੱਤ ਸੌ ਦੋ, ਇਹ ਨੰਬਰ ਹੈ ਜੀ ਦੋਨੇ, ਇਹਦੇ ਉੱਤੇ ਤੁਸੀਂ ਕਨੈਕਟ ਕਰ ਸਕਦੇ ਆ ਜੀ।
ਤਰਤਾਲੀ ਸੱਤ ਸੌ ਦੋ। ਦੋ, ਹਾਂ।
ਤਾਂ ਬਾਕੀ ਜਿਹੜੇ ਭਰਾ ਨੂੰ ਵੀ ਚੰਗੀ ਲੱਗੀ ਆ ਤੇ ਉਹੀ ਫੋਨ ਲਾਇਓ। ਤਾਂ ਬਾਕੀ ਤੁਹਾਨੂੰ ਜਿਵੇਂ ਦੱਸਿਆ ਸੀਗਾ,
ਦੁੱਧ ਸਤਾਰਾਂ ਅਠਾਰਾਂ ਕਿਲੋ ਫੁੱਲ ਵਧੀਆ ਕੱਢੂ ਜੀ।
ਚਲੋ ਜਾਣੀ ਕਿ ਚਲੋ ਗਾਹਾਂ ਵਾਲੇ ਦੁੱਧ ਦੀ ਤਾਂ ਚਲੋ ਗਾਹਾਂ ਪਤਾ, ਪਰ ਜਿਹੜੇ ਹਿਸਾਬ ਨਾਲ ਅਸੀਂ ਲਿਆਂਦੀ ਸੀ, ਜਾਣੀ ਕਿ ਵੀ ਚਾਚੇ ਨੇ ਹਿਸਟਰੀ ਦੱਸੀ ਵੀ ਭਾਈ ਤੋਲ ਕੇ ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਲਿਆਂਦੀ ਹੈ, ਤੇਰਾਂ ਕਿਲੋ ਦੁੱਧ ਜੋਕ ਕੇ ਲਿਆਂਦਾ। ਠੀਕ ਹੈ, ਲਿਆਂਦਾ ਤੋਕੜੀਆਂ, ਜੋਕ ਕੇ ਦੁੱਧ ਲਿਆਂਦੀ ਆ।
ਹਾਂ।
ਤਾਂ ਠੀਕ ਹੈ, ਤੇ ਹੁਣ ਤੁਹਾਡੇ ਸਾਹਮਣੇ ਇਹ ਤਿਆਰ ਹੁੰਦੀ ਹੈ ਕਰਮ ਵਾਲੀ। ਤਾਂ ਦੇਖੋ ਅਲਟੀਮੇਟ ਹੈਗਾ ਵੀ ਜਿਹੜੀ ਤੋਕੜ ਦੁੱਧ ਇੰਨਾ ਦੇ ਸਕਦੀ ਹੈ ਤਾਂ ਪੰਦਰਾਂ ਤੋਂ ਉੱਤੇ ਹੀ ਦਿੰਦੀ ਹੈ ਸੱਜਰ। ਠੀਕ ਹੈ ਜੀ, ਉਹ ਵੀ ਘੱਟ ਹੀ ਦੱਸਿਆ ਤੁਹਾਨੂੰ ਤੇ ਜ਼ਿਆਦਾ ਵੀ ਦੇ ਸਕਦੀ ਹੈ।
ਹੂੰ
ਤਾਂ ਬਾਕੀ ਤੁਸੀਂ ਜਿਹੜੀ ਸਾਰੀ ਤਸੱਲੀ ਆ ਉਹ ਤੁਸੀਂ ਕੰਟੈਕਟ ਨੰਬਰ, ਉਹ ਇੰਦਰ ਦਾ ਨੰਬਰ ਹੈ, ਚਾਚੇ ਦਾ ਨਾਂ ਇੰਦਰ ਹੈ, ਤੇ ਉਹ ਦੋਨੇ ਨੰਬਰ ਤੁਹਾਨੂੰ ਦਿੱਤੇ ਹੋਏ ਆ, ਤੇ ਸਾਰੀ ਕੰਟੈਕਟ ਕਰਿਓ ਤੇ ਜਾਣਕਾਰੀ ਜ਼ਿਆਦਾ ਤੁਹਾਨੂੰ ਤਾਂ ਵੀਡੀਓ ਰਾਹੀਂ ਤੇ ਫੋਨ ਰਾਹੀਂ ਮਿਲ ਜੂਗੀ।
ਪਸ਼ੂ ਚੰਗਾ ਚੰਗਾ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।